ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੁਪਿੰਦਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Hi Fi Exam Study ਦੇ ਉੱਪਰ। ਇਸ ਚੈਨਲ ਦੇ ਉੱਪਰ ਮਾਸਟਰ ਕੇਡਰ ਪੰਜਾਬੀ ਤੇ ਲੈਕਚਰਾਰ ਕੇਡਰ ਦੇ ਪੇਪਰ ਦੀ ਤਿਆਰੀ ਕਰਵਾਈ ਜਾ ਰਹੀ ਆ। ਟੈਸਟ ਸੀਰੀਜ਼ ਖਤਮ ਕਰਨ ਤੋਂ ਬਾਅਦ ਆਪਾਂ ਟੌਪਿਕ ਵਾਈਜ਼ ਸਿਲੇਬਸ ਕਵਰ ਕਰਾਂਗੇ। ਅੱਜ ਆਪਣੀ 6ਵੀਂ ਕਲਾਸ ਹੈ। ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ। ਪ੍ਰਸ਼ਨ ਨੰਬਰ 1। ਕਿਸੇ ਬੰਦੇ ਦੇ ਜਾਣ ਨਾਲ ਉਸ ਦੇ ਸੁੱਖ ਤੇ ਦੁੱਖ ਦਾ ਅਸਰ ਵੀ ਜਾਂਦੇ ਰਹਿਣਾ ਲਈ ਕਿਹੜੀ ਅਖਾਣ ਵਰਤੀ ਜਾਂਦੀ ਆ? ਤੁਹਾਡੇ ਕੋਲ ਚਾਰ ਵਿਕਲਪ ਨੇ, ਇਹਨਾਂ ਵਿੱਚੋਂ ਸਹੀ ਵਿਕਲਪ ਚੁਣੋ ਜੀ। ਸਹੀ ਉੱਤਰ ਕੀ ਆ ਜੀ? ਆਪਸ਼ਨ ਨੰਬਰ 2, ਜਿੱਧਰ ਗਈਆਂ ਬੇੜੀਆਂ ਉੱਧਰ ਗਏ ਮਲਾਹ। ਪ੍ਰਸ਼ਨ ਨੰਬਰ 2, ਥੇ ਦਾ ਵਿਰੋਧੀ ਸ਼ਬਦ ਚੁਣੋ। ਇੱਥੇ ਥੇ ਆ ਬਈ, ਥੇ ਦਾ ਵਿਰੋਧੀ ਸ਼ਬਦ ਚੁਣੋ। ਚਾਰ ਆਪਸ਼ਨਾਂ ਨੇ ਤੁਹਾਡੇ ਕੋਲ, ਚਾਰਾਂ ਦੇ ਵਿੱਚੋਂ ਸਹੀ ਉੱਤਰ ਚੁਣੋ ਕਿਹੜਾ? ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 1, ਆਬਾਦ। ਆਪਣੇ ਪੁਰਾਣੇ ਬਜ਼ੁਰਗ ਅਕਸਰ ਇਹੀ ਬੋਲਦੇ ਸੁਣੇ ਜਾਂਦੇ ਸੀ, ਥੇ ਹੋਣੇ ਦਾ ਕੱਖ ਨਾ ਰਹੇ। ਤਾਂ ਥੇ ਦਾ ਵਿਰੋਧੀ ਸ਼ਬਦ ਕੀ ਆ? ਆਬਾਦ ਹੋਣਾ। ਚਲੋ ਜੀ, ਅੱਗੇ ਚੱਲਦੇ ਹਾਂ। ਪ੍ਰਸ਼ਨ ਨੰਬਰ 3, ਸ਼ਰਮ ਨਾਂਵ ਤੋਂ ਬਣਿਆ ਵਿਸ਼ੇਸ਼ਣ ਕਿਹੜਾ ਹੈ? ਸ਼ਰਮ ਨਾਂਵ ਤੋਂ ਬਣਿਆ ਵਿਸ਼ੇਸ਼ਣ ਦੱਸਣਾ। ਚਾਰ ਆਪਸ਼ਨਸ ਨੇ ਆਪਣੇ ਕੋਲੇ, ਇਹਨਾਂ ਵਿੱਚੋਂ ਸਹੀ ਆਪਸ਼ਨ ਕਿਹੜੀ ਆ ਉਹ ਦੇਖੋ ਜੀ। ਇਹਨਾਂ ਵਿੱਚੋਂ ਆਪਸ਼ਨ ਨੰਬਰ 1 ਸਹੀ ਉੱਤਰ ਹੈ, ਸ਼ਰਮੀਲਾ। ਕੁਐਸਚਨ ਨੰਬਰ 4, ਦੁਆਬੀ ਉਪਬੋਲੀ ਕਿੱਥੇ ਬੋਲੀ ਜਾਂਦੀ ਹੈ? ਮੋਗਾ, ਹੁਸ਼ਿਆਰਪੁਰ, ਅੰਮ੍ਰਿਤਸਰ, ਬਠਿੰਡਾ। ਤੁਹਾਡੇ ਕੋਲ ਚਾਰ ਆਪਸ਼ਨਾਂ ਨੇ, ਇਹਨਾਂ ਵਿੱਚੋਂ ਸਹੀ ਉੱਤਰ ਦੀ ਆਪਾਂ ਨੇ ਚੋਣ ਕਰਨੀ ਆ। ਦੁਆਬੀ ਉਪਬੋਲੀ ਕਿੱਥੇ ਬੋਲੀ ਜਾਂਦੀ ਹੈ? ਆਪਸ਼ਨ ਨੰਬਰ 2 ਸਹੀ ਉੱਤਰ ਹੈ ਜੀ, ਹੁਸ਼ਿਆਰਪੁਰ। ਪ੍ਰਸ਼ਨ ਨੰਬਰ 5, ਸਾਹਿਤਿਕ ਜਾਂ ਲਿਖਤੀ ਰੂਪ ਵਿੱਚ ਪੰਜਾਬ ਦੀ ਕਿਹੜੀ ਬੋਲੀ ਸਭ ਤੋਂ ਜ਼ਿਆਦਾ ਵਰਤੀ ਜਾਂਦੀ ਹੈ? ਸਾਹਿਤਿਕ ਜਾਂ ਲਿਖਤੀ ਰੂਪ ਵਿੱਚ ਸਭ ਤੋਂ ਵੱਧ ਬੋਲੀ ਜਾਣ ਵਾਲੀ ਬੋਲੀ ਨੂੰ ਚੁਣਨਾ ਤੁਸੀਂ। ਚਾਰ ਆਪਸ਼ਨਸ ਨੇ ਤੁਹਾਡੇ ਕੋਲੇ, ਸਹੀ ਉੱਤਰ ਦੀ ਚੋਣ ਕਰੋ ਜੀ। ਸਹੀ ਉੱਤਰ ਹੈ ਜੀ ਮਾਝੀ। ਪ੍ਰਸ਼ਨ ਨੰਬਰ 6, ਨਿਰਾਸ਼ਵਾਦੀ ਕਵੀ ਸ਼ਿਵ ਕੁਮਾਰ ਬਟਾਲਵੀ ਨੂੰ ਕਿਸ ਨੇ ਕਿਹਾ ਹੈ? ਨਿਰਾਸ਼ਵਾਦੀ ਕਵੀ ਸ਼ਿਵ ਕੁਮਾਰ ਬਟਾਲਵੀ ਨੂੰ, ਚਾਰ ਆਪਸ਼ਨਾਂ ਨੇ ਆਪਣੇ ਕੋਲ, ਇਹਨਾਂ ਵਿੱਚੋਂ ਕਿਸ ਨੇ ਕਿਹਾ ਹੈ? ਸਹੀ ਉੱਤਰ ਦੀ ਚੋਣ ਕਰੋ। ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 3, ਹੀਰਾ ਸਿੰਘ ਦਰਦ। ਪ੍ਰਸ਼ਨ ਨੰਬਰ 7, ਧਨੀ ਰਾਮ ਚਾਤ੍ਰਿਕ ਦਾ ਜਨਮ ਕਿੱਥੇ ਹੋਇਆ ਸੀ? ਚਾਰ ਆਪਸ਼ਨਾਂ ਨੇ, ਸਹੀ ਉੱਤਰ ਦੀ ਚੋਣ ਕਰੋ ਜੀ। ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 1, ਸਿਆਲਕੋਟ। ਸਿਆਲਕੋਟ ਵਿੱਚ ਸੀ ਪਿੰਡ ਪੱਸੀਆਂ ਵਾਲਾ। ਕਿਹੜਾ? ਪੱਸੀਆਂ ਵਾਲਾ। ਤੇ ਨਾਲ ਡੇਟ, ਮਹੀਨਾ ਤੇ ਈਅਰ ਵੀ ਦੱਸ ਦਿਓ ਜੀ। 4 ਅਕਤੂਬਰ 1876 ਨੂੰ। ਠੀਕ ਹੈ ਜੀ। ਚੱਲਦੇ ਹਾਂ ਆਪਣੇ ਅਗਲੇ ਕੁਐਸਚਨ, ਪ੍ਰਸ਼ਨ ਨੰਬਰ 8 ਤੇ। ਆਪਣੀ ਕਿਹੜੀ ਕਵਿਤਾ ਵਿੱਚ ਸ਼ਿਵ ਕੁਮਾਰ ਬਟਾਲਵੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਰਬਾਨੀਆਂ ਬਾਰੇ ਜ਼ਿਕਰ ਕੀਤਾ ਹੈ? ਇਹ ਤੁਹਾਡੇ ਕੋਲ ਚਾਰ ਵਿਕਲਪ ਨੇ, ਸਹੀ ਵਿਕਲਪ ਚੁਣੋ ਜੀ, ਕਿਹੜਾ ਹੈ ਸਹੀ ਉੱਤਰ? 4 ਨੰਬਰ ਆਪਸ਼ਨ ਸਹੀ ਹੈ ਜੀ, ਆਰਤੀ ਵਿੱਚ। ਚੱਲਦੇ ਹਾਂ ਜੀ ਅਗਲੇ ਪ੍ਰਸ਼ਨ ਤੇ। ਪ੍ਰਸ਼ਨ ਨੰਬਰ 9, ਦਲੀਪ ਕੌਰ ਟਿਵਾਣਾ ਨੇ ਆਪਣਾ ਪਦਮ ਸ਼੍ਰੀ ਕਦੋਂ ਵਾਪਸ ਕੀਤਾ? ਸਹੀ ਉੱਤਰ ਦੀ ਚੋਣ ਕਰੋ ਜੀ। ਦਲੀਪ ਕੌਰ ਟਿਵਾਣਾ ਨੇ ਆਪਣਾ ਪਦਮ ਸ਼੍ਰੀ 2015 ਵਿੱਚ ਵਾਪਸ ਕੀਤਾ। ਨਾਨਕ ਸਿੰਘ ਦੀ ਪਹਿਲੀ ਪ੍ਰਕਾਸ਼ਿਤ ਕਹਾਣੀ ਕਿਹੜੀ ਆ? ਚਾਰ ਆਪਸ਼ਨਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਸਹੀ ਉੱਤਰ ਹੈ ਜੀ ਰੱਖੜੀ। ਅੱਗੇ 11 ਨੰਬਰ ਪ੍ਰਸ਼ਨ, ਕਿਹੜਾ ਕਹਾਣੀਕਾਰ ਪ੍ਰਗਤੀਵਾਦੀ ਹੈ? ਸਹੀ ਉੱਤਰ ਚੁਣੋ ਜੀ, ਕਿਹੜਾ ਕਹਾਣੀਕਾਰ ਪ੍ਰਗਤੀਵਾਦੀ ਹੈ? ਆਪਸ਼ਨ ਨੰਬਰ 4 ਸਹੀ ਉੱਤਰ ਹੈ, ਸੁਜਾਨ ਸਿੰਘ। ਪ੍ਰਸ਼ਨ ਨੰਬਰ 12, ਨੰਦਾ ਦਾ ਪਹਿਲਾ ਸੰਪੂਰਨ ਨਾਟਕ ਕਿਹੜਾ ਹੈ? ਨੰਦਾ ਦਾ ਪਹਿਲਾ ਸੰਪੂਰਨ ਨਾਟਕ ਕਿਹੜਾ ਹੈ? ਸਹੀ ਆਪਸ਼ਨ ਚੁਣੋ। ਸਹੀ ਉੱਤਰ ਹੈ ਜੀ ਸੁਭੱਦਰਾ। ਪ੍ਰਸ਼ਨ ਨੰਬਰ 13, ਲੈਲਾ ਮਜਨੂੰ ਦੰਤ ਕਥਾ ਹੈ। ਸਹੀ ਉੱਤਰ ਦੀ ਚੋਣ ਕਰੋ ਜੀ। ਲੈਲਾ ਮਜਨੂੰ ਦੰਤ ਕਥਾ ਹੈ ਅਰਬੀ ਦੀ। ਪ੍ਰਸ਼ਨ ਨੰਬਰ 14, ਗਜ਼ਲ ਵਿੱਚ ਮਕਤਾ ਕੀ ਹੈ? ਗਜ਼ਲ ਵਿੱਚ ਮਕਤਾ ਕੀ ਹੈ? ਸਹੀ ਵਿਕਲਪ ਚੁਣੋ।
ਮਕਤਾ ਗਜ਼ਲ ਦਾ ਆਖਰੀ ਸ਼ੇਅਰ ਹੈ। ਕੀ ਹੈ ਜੀ? ਗਜ਼ਲ ਦਾ ਆਖਰੀ ਸ਼ੇਅਰ। ਗਜ਼ਲ ਦੇ ਵਿੱਚ ਦੋ ਤੁਕਾਂ ਹੁੰਦੀਆਂ ਨੇ। ਪਹਿਲੀ ਤੁਕ ਨੂੰ ਮਿਸਰਾ ਬੋਲਿਆ ਜਾਂਦਾ, ਦੋ ਮਿਸਰਿਆਂ ਦੇ ਮੇਲ ਨਾਲ ਸ਼ੇਅਰ ਬਣਦਾ ਤੇ ਗਜ਼ਲ ਦਾ ਪਹਿਲਾ ਸ਼ੇਅਰ ਹੁੰਦਾ ਮਤਲਾ, ਆਖਰੀ ਸ਼ੇਅਰ ਹੁੰਦਾ ਮਕਤਾ। ਇਹ ਗਜ਼ਲ ਬਾਰੇ ਦੇਣ ਵਾਲੀ ਮਹੱਤਵਪੂਰਨ ਜਾਣਕਾਰੀ ਸੀ ਜੋ ਤੁਹਾਨੂੰ ਦੱਸੀ ਗਈ ਹੈ। ਪ੍ਰਸ਼ਨ ਨੰਬਰ 15, ਰੁਬਾਈ ਨੂੰ ਚੁਵਰਗਾ ਕਿਸ ਨੇ ਆਖਿਆ ਹੈ? ਤੁਹਾਡੇ ਕੋਲੇ ਚਾਰ ਆਪਸ਼ਨਾਂ ਨੇ, ਸਹੀ ਉੱਤਰ ਦੀ ਚੋਣ ਕਰੋ ਜੀ। ਚੁਵਰਗਾ ਕਿਸ ਨੇ ਆਖਿਆ ਹੈ? ਤਾਂ ਇਹਦਾ ਸਹੀ ਉੱਤਰ ਹੈ ਜੀ ਡਾਕਟਰ ਮੋਹਨ ਸਿੰਘ ਦੀਵਾਨਾ। ਪ੍ਰਸ਼ਨ ਨੰਬਰ 16, ਕਿਹੜਾ ਵਾਕ ਤਰਤੀਬ ਦੀ ਉਲੰਘਣਾ ਕਰਦਾ ਹੈ? ਸਹੀ ਉੱਤਰ ਚੁਣੋ ਜੀ। ਉਹ ਖੇਡਣ ਗਿਆ, ਮੈਂ ਸਕੂਲ ਗਿਆ ਜਾਂ ਫਿਰ ਲੜਕੀ ਪੜ੍ਹਦੇ ਹਨ। ਚੌਥੀ ਆਪਸ਼ਨ ਰਾਮ ਬਾਜ਼ਾਰ ਗਿਆ। ਸਹੀ ਆਪਸ਼ਨ ਚੁਣਨੀ ਹੈ ਜੀ ਇਹਦੇ ਵਿੱਚ। ਕਿਹੜਾ ਵਾਕ ਤਰਤੀਬ ਦੀ ਉਲੰਘਣਾ ਕਰਦਾ ਹੈ? ਆਪਸ਼ਨ ਨੰਬਰ 3 ਸਹੀ ਹੈ ਜੀ, ਲੜਕੀ ਪੜ੍ਹਦੇ ਹਨ। ਪ੍ਰਸ਼ਨ ਨੰਬਰ 17, ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਰਚਨਾ ਦਾ ਮੂਲ ਆਧਾਰ ਹੈ। ਆਪਣੇ ਕੋਲ ਚਾਰ ਵਿਕਲਪ ਨੇ, ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰਨੀ ਆ ਆਪਾਂ। ਦੱਸੋ ਜੀ ਕਿਹੜਾ ਹੈ? ਸਹੀ ਉੱਤਰ ਹੈ ਆਪਣੇ ਕੋਲੇ ਗੁਰੂ ਮਹਿਮਾ। ਪ੍ਰਸ਼ਨ ਨੰਬਰ 18, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਰਚਿਤ ਚੰਡੀ ਦੀ ਵਾਰ ਦਾ ਮੁੱਖ ਨਾਇਕ ਕੌਣ ਹੈ? ਸਹੀ ਉੱਤਰ ਦਿਓ ਜੀ। ਚੰਡੀ ਦੀ ਵਾਰ ਦਾ ਮੁੱਖ ਨਾਇਕ ਕੌਣ ਹੈ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖਿਆ ਗਿਆ ਜਾਂ ਰਚਿਤ ਕੀਤਾ ਗਿਆ? ਸਹੀ ਉੱਤਰ ਹੈ ਜੀ ਦੁਰਗਾ। ਦੁਰਗਾ ਦੇਵੀ ਹੈ ਜੋ ਉਹਨਾਂ ਦੇ ਮੁੱਖ ਨਾਇਕ ਨੇ। ਪ੍ਰਸ਼ਨ ਨੰਬਰ 19, ਮੇਰਾ ਪਾਕਿਸਤਾਨੀ ਸਫ਼ਰਨਾਮਾ ਕਿਸ ਦਾ ਸਫ਼ਰਨਾਮਾ ਹੈ? ਚਾਰੇ ਵਿਕਲਪਾਂ ਵਿੱਚੋਂ ਸਹੀ ਵਿਕਲਪ ਦੀ ਚੋਣ ਕਰਨੀ ਹੈ ਜੀ। ਸਹੀ ਉੱਤਰ ਹੈ ਜੀ ਬਲਰਾਜ ਸਾਹਨੀ। ਪ੍ਰਸ਼ਨ ਨੰਬਰ 20, ਅੱਸੂ ਲਿਖ ਸੰਦੇਸ਼ੜਾ ਬਾਚੇ ਮੇਰਾ ਪੀ ਔਰੇ। ਅੱਸੂ ਲਿਖ ਸੰਦੇਸ਼ੜਾ ਬਾਚੇ ਮੇਰਾ ਪੀ ਤੁਕ ਕਿਸ ਦੀ ਹੈ? ਸਹੀ ਉੱਤਰ ਦੀ ਚੋਣ ਕਰੋ ਜੀ। ਸਹੀ ਉੱਤਰ ਹੈ ਆਪਣੇ ਕੋਲੇ ਬੁੱਲੇ ਸ਼ਾਹ ਜੀ। ਬੁੱਲੇ ਸ਼ਾਹ ਜੀ ਇੱਕ ਇੱਦਾਂ ਦੇ ਰਾਈਟਰ ਨੇ ਜਿਨ੍ਹਾਂ ਦਾ ਬਾਰਾਂਮਾਹ ਜਿਹੜਾ ਅੱਸੂ ਮਹੀਨੇ ਤੋਂ ਸ਼ੁਰੂ ਹੁੰਦਾ। ਪੰਜਾਬੀ ਵਿੱਚ ਕੱਲੇ ਕੱਲੇ ਇੱਕ ਇੱਦਾਂ ਦੇ ਰਾਈਟਰ ਹੋਏ ਆ ਜਿਨ੍ਹਾਂ ਦਾ ਬਾਰਾਂਮਾਹ ਅੱਸੂ ਤੋਂ ਸ਼ੁਰੂ ਹੁੰਦਾ। ਇਹ ਗੱਲ ਤੁਸੀਂ ਧਿਆਨ 'ਚ ਰੱਖਣਾ ਔਰ ਇਹ ਵੈਰੀ ਇੰਪੋਰਟੈਂਟ ਕੁਐਸਚਨ ਆ ਜਿਹੜਾ ਕਿ ਪ੍ਰਸ਼ਨ ਪੁਰਾਣੇ ਪੇਪਰਾਂ ਦੇ ਵਿੱਚ ਪੁੱਛਿਆ ਜਾ ਚੁੱਕਾ ਹੈ। ਪ੍ਰਸ਼ਨ ਨੰਬਰ 21, ਅੰਮ੍ਰਿਤਾ ਪ੍ਰੀਤਮ ਨੂੰ ਇੱਕ ਰਸੀਦੀ ਟਿਕਟ 'ਤੇ ਲਿਖਿਆ ਜਾ ਸਕਦਾ ਹੈ, ਇਹ ਕਿਸ ਦੇ ਸ਼ਬਦ ਹਨ? ਸਹੀ ਉੱਤਰ ਹੈ ਜੀ ਖੁਸ਼ਵੰਤ ਸਿੰਘ। ਇਹ ਖੁਸ਼ਵੰਤ ਸਿੰਘ ਉਹਨਾਂ ਦੀ ਸਟੇਟਮੈਂਟ ਹੈ। ਪ੍ਰਸ਼ਨ ਨੰਬਰ 22, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਖਰੀ ਬਾਣੀ ਹੈ। ਸਹੀ ਉੱਤਰ ਦੀ ਚੋਣ ਕਰੋ ਜੀ। ਆਪਸ਼ਨ ਨੰਬਰ 1 ਸਹੀ ਉੱਤਰ ਹੈ, ਮੁੰਦਾਵਣੀ। ਪ੍ਰਸ਼ਨ ਨੰਬਰ 23, 8 ਪਦਾਂ ਵਾਲੀ ਰਚਨਾ ਹੁੰਦੀ ਹੈ। ਸਹੀ ਉੱਤਰ ਚੁਣੋ ਜੀ। ਆਪਸ਼ਨ ਨੰਬਰ 3, ਅਸ਼ਟਪਦੀ। ਤੇ ਅਸ਼ਟਪਦੀਆਂ ਵਿੱਚ ਲਿਖੀ ਜਾਣ ਵਾਲੀ ਰਚਨਾ ਕਿਹੜੀ ਆ? ਸੁਖਮਨੀ ਸਾਹਿਬ। ਤੇ ਹੁਣ ਇਹ ਵੀ ਦੱਸ ਦਿਓ ਕਿ ਸੁਖਮਨੀ ਸਾਹਿਬ ਆ ਜੋ, ਉਹ ਕਿਹਨਾਂ ਦੀ ਰਚਨਾ? ਉਹ ਗੁਰੂ ਅੰਗਦ ਦੇਵ ਜੀਆਂ ਦੀ ਰਚਨਾ, ਜਿਹੜੀ ਕਿ ਗੌੜੀ ਰਾਗ ਦੇ ਵਿੱਚ ਆ। ਸੁਖਮਨੀ ਸਾਹਿਬ ਦੇ ਵਿੱਚ 24 ਅਸ਼ਟਪਦੀਆਂ ਨੇ ਤੇ 24 ਹੀ ਸ਼ਲੋਕ ਨੇ। ਇਹ ਇੰਪੋਰਟੈਂਟ ਜਾਣਕਾਰੀ ਸੁਖਮਨੀ ਸਾਹਿਬ ਬਾਰੇ ਤੁਹਾਨੂੰ ਦੇ ਦਿੱਤੀ ਗਈ ਆ। ਅੱਗੇ ਚੱਲਦੇ ਹਾਂ ਜੀ 24ਵੇਂ ਕੁਐਸਚਨ ਤੇ। ਪੂਰਨ ਨਾਥ ਜੋਗੀ ਦੇ ਕਿੰਨੇ ਭਾਗ ਹਨ? ਪੂਰਨ ਨਾਥ ਜੋਗੀ ਦੇ ਕਿੰਨੇ ਭਾਗ ਨੇ? 50। ਪ੍ਰਸ਼ਨ ਨੰਬਰ 25, ਉਮਰਾਂ ਲੰਬੀ ਦੌੜ ਨਾਟਕ ਹੈ। ਇਹ ਤੁਹਾਡਾ ਹੋਮਵਰਕ ਹੈ ਜੀ। ਉਮਰਾਂ ਲੰਬੀ ਦੌੜ ਨਾਟਕ ਕਿਹਨਾਂ ਦਾ? ਤੁਸੀਂ ਇਹਦਾ ਆਨਸਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਦਓਗੇ। ਤੇ ਇਸ ਦੇ ਨਾਲ ਹੀ ਆਪਣੀ ਅੱਜ ਦੀ ਕਲਾਸ ਹੁੰਦੀ ਹੈ ਖਤਮ। ਮਿਲਦੇ ਹਾਂ ਜੀ ਅਗਲੀ ਕਲਾਸ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।